ਸਿੱਖ ਮੈਰਿਜ ਐਕਟ ਹੈ ਜਿਹੜਾ ਜਾਂ ਆਨੰਦ ਮੈਰਿਜ ਐਕਟ ਹੈ ਜਿਹੜਾ ਵੀ ਉਸ ਨੂੰ ਲਾਗੂ ਕੀਤਾ ਜਾਵੇ। ਸਮਾਂ ਦੇ ਦਿੱਤਾ ਗਿਆ ਕਿ ਚਾਰ ਕੁ ਮਹੀਨੇ ਨੇ ਤੁਹਾਡੇ ਕੋਲੇ।
ਜਦੋਂ ਆਪਾਂ ਕਹਿੰਦੇ ਹਾਂ ਕਿ ਸਾਡੇ ਸੰਵਿਧਾਨ ਦਾ ਮੂਲ ਮੰਤਰ ਹੀ ਹੈ ਕਿ ਧਰਮ ਨਿਰਪੱਖ ਹੈ, ਧਰਮ ਨਿਰਪੱਖ ਹੈ, ਤਾਂ ਕਹਿੰਦੇ ਫਿਰ ਕਿਸੇ ਇੱਕ ਵਰਗ ਜਾਂ ਇੱਕ ਧਰਮ ਦੇ ਲੋਕਾਂ ਲਈ ਜਿਹੜਾ ਐਕਟ ਲਾਗੂ ਹੋਇਆ ਮੈਰਿਜ ਐਕਟ, ਉਹਨੂੰ ਲਾਗੂ ਕਰਨ 'ਚ ਅੜਿੱਕੇ ਕਿਉਂ ਅੜਾਏ ਜਾ ਰਹੇ?
ਹੂੰ
ਤੁਸੀਂ ਇਹਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ। ਸੁਪਰੀਮ ਕੋਰਟ ਵੱਲੋਂ ਦਖਲ ਦੇਣਾ ਪਿਆ। ਅੰਦਾਜ਼ਾ ਲਗਾਓ ਕਿ ਦੇਸ਼ ਦੀਆਂ ਚੁਣੀਆਂ ਸੂਬਾਈ ਸਰਕਾਰਾਂ, ਪਾਰਲੀਮੈਂਟ, ਬਹੁਤ ਕੁਝ ਕਿਹਾ ਜਾਂਦਾ ਹੈ, ਬੜੇ ਗੁਣਗਾਨ ਕੀਤੇ ਜਾਂਦੇ ਹੈ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਦੇ, ਸਿੱਖ ਭਾਈਚਾਰੇ ਦੀਆਂ ਕੁਰਬਾਨੀਆਂ ਦੇ, ਪੰਜਾਬੀਆਂ ਦੀਆਂ ਕੁਰਬਾਨੀਆਂ ਦੇ।
ਹੂੰ
ਇਹ ਕੋਈ ਸਧਾਰਨ ਐਕਟ ਨਹੀਂ, ਇੱਕ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ, ਉਹਨਾਂ ਦੀ ਜ਼ਿੰਦਗੀ ਦੇ ਦਸਤੂਰ ਨਾਲ, ਜ਼ਿੰਦਗੀ ਦੀ ਸ਼ੁਰੂਆਤ ਦੇ ਪਹਿਲੂ ਨਾਲ ਜੁੜਿਆ ਹੋਇਆ ਐਕਟ ਹੈ।
ਜੀ। ਪੰਜ ਸੌ ਨੱਬੇ ਕਰੋੜ ਰੁਪਏ ਦਾ ਜਿਹੜਾ ਹੈ ਸੋਫਨ ਲੋਨ ਹੈ ਜਿਹੜਾ ਉਹ ਪੰਜਾਬ ਨੂੰ ਜੇ ਜ਼ਰੂਰ ਦਿੱਤਾ ਜਾ ਰਿਹਾ ਹੈ, ਜਿਸ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਹੋ ਗਈ ਹੈ। ਸੋ ਅਜਿਹੇ 'ਚ ਕਿਵੇਂ ਦੇਖਦੇ ਹੋ, ਜਦੋਂ ਪੰਜਾਬ ਨੂੰ ਫੰਡਸ ਦੀ ਲੋੜ ਆ ਉਸ ਸਮੇਂ ਵੀ ਪੰਜਾਬ ਨੂੰ ਲੋਨ ਦਿੱਤਾ ਗਿਆ?
ਪੰਜਾਬ ਦੀਆਂ ਸੜਕਾਂ ਤਬਾਹ, ਪੰਜਾਬ ਦੀਆਂ ਸਰਕਾਰੀ ਇਮਾਰਤਾਂ ਤਬਾਹ, ਪੰਜਾਬ ਦੇ ਸਕੂਲ ਤਬਾਹ, ਪੰਜਾਬ ਦੇ ਪੁਲ ਤਬਾਹ, ਵੱਡੀ ਮਾਤਰਾ ਦੇ ਵਿੱਚ ਪੰਜਾਬ ਦਾ ਸਿਸਟਮ ਦਾ ਵਿਕਾਸ ਢਾਂਚੇ ਦਾ ਨੁਕਸਾਨ ਹੋਇਆ ਨਹੀਂ। ਸੋਲਾਂ ਸੌ ਕਰੋੜ ਦਾ ਕੁਝ ਵੀ ਨਹੀਂ। congress ਦੇ ਇੱਕ ਆਗੂ ਨੇ ਤੁਲਨਾ ਕੀਤੀ ਸੀ ਕਿ ਊਂਠ ਦੇ ਮੂੰਹ 'ਚ ਜ਼ੀਰੇ ਵਾਲੀ ਗੱਲ। ਵੱਡੀ ਪੱਧਰ ਤੇ ਪੈਕੇਜ ਦੇਣ ਦੀ ਲੋੜ ਆ, ਤਾਂ ਹੀ ਪੰਜਾਬੀਆਂ ਨੂੰ ਕੁਝ ਰਾਹਤ ਮਿਲੇਗੀ। ਜਿਸ ਕਦਰ ਪੰਜਾਬ ਦੀ ਤਬਾਹੀ ਹੋਈ ਹੈ, ਮੁੱਖ ਮੰਤਰੀ bhagwantmann ਆਪਣੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਪੰਜਾਬ ਨੂੰ ਇਸ ਸੰਕਟ ਤੋਂ ਕਿਵੇਂ ਕੱਢਿਆ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰੀਏ ਸਿੱਖ ਆਨੰਦ ਐਕਟ ਦੀ ਤਾਂ ਬੜੇ ਲੰਬੇ ਸਮੇਂ ਤੋਂ ਇਸ ਚੀਜ਼ ਦਾ ਰੌਲਾ ਰੱਪਾ ਪੈ ਰਿਹਾ ਹੈ। ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਜਿਹੜਾ ਸਿੱਖ ਐਕਟ ਹੈ ਉਹ ਹੋਣਾ ਚਾਹੀਦਾ ਹੈ, ਲਾਗੂ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਉੱਨੀ ਸੌ ਨੌ ਚ ਬਣਿਆ ਸੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਦੀ ਸਦੀ ਚ ਆ ਕੇ ਦੋ ਹਜ਼ਾਰ ਇੱਕ ਦੇ ਵਿੱਚ, ਅਗਰ ਮੈਂ ਗਲਤ ਨਹੀਂ ਹਾਂ ਤਾਂ ਉਹ ਚ ਸੋਧ ਵੀ ਕੀਤੀ ਗਈ, ਪਰ ਬਾਅਦ ਦੇ ਵਿੱਚ ਇਸ ਨੂੰ ਲੈ ਕੇ ਬੜੀਆਂ ਤਕਰਾਰਾਂ ਨੇ ਜਿਹੜੀਆਂ ਲਗਾਤਾਰ ਚੱਲਦੀਆਂ ਰਹੀਆਂ ਤੇ ਹੁਣ ਲਗਾਤਾਰ ਮੰਗ ਸੀ, ਪਰ ਇਸ ਮੰਗ ਦੇ ਉੱਪਰ ਹੁਣ ਸੁਪਰੀਮ ਕੋਰਟ ਬਹੁਤ ਸਖਤ ਹੋਇਆ। ਸੋ ਇਸ ਤੇ ਗੱਲਬਾਤ ਕਰਾਂਗੇ, ਗੱਲਬਾਤ ਕਰਾਂਗੇ ਪੰਜਾਬ ਦੇ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੇ, ਤੇ ਉਸ ਤੋਂ ਇਲਾਵਾ ਜਿਹੜਾ ਸੋਲਾਂ ਸੌ ਕਰੋੜ ਰੁਪਏ ਪੰਜਾਬ ਨੂੰ ਦਿੱਤਾ ਗਿਆ ਉਸ ਤੋਂ ਇੱਕ ਹਟ ਕੇ ਪੰਜ ਸੌ ਨੱਬੇ ਕਰੋੜ ਰੁਪਏ ਦਾ ਵੀ ਪੰਜਾਬ ਨੂੰ ਇੱਕ ਲੋਨ ਦਿੱਤਾ ਗਿਆ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿੰਨੀ ਸਖਤੀ ਦੇ ਨਾਲ ਸੁਪਰੀਮ ਕੋਰਟ ਨੇ ਫੈਸਲਾ ਜਾਂ ਫੈਸਲਾ ਲਿਆ ਜਾਂ ਕਹਿ ਲਓ ਸਖਤੀ ਵਿਖਾਈ ਹੈ ਕਿ ਸਿੱਖ ਮੈਰਿਜ ਐਕਟ ਹੈ ਜਿਹੜਾ ਜਾਂ ਆਨੰਦ ਮੈਰਿਜ ਐਕਟ ਹੈ ਜਿਹੜਾ ਵੀ ਉਸ ਨੂੰ ਲਾਗੂ ਕੀਤਾ ਜਾਵੇ, ਸਮਾਂ ਦੇ ਦਿੱਤਾ ਗਿਆ ਕਿ ਚਾਰ ਕੁ ਮਹੀਨੇ ਨੇ ਤੁਹਾਡੇ ਕੋਲੇ, ਇਸ ਬਾਰੇ ਸਾਰੀ ਜਾਣਕਾਰੀ ਸਾਨੂੰ ਇੱਕ ਰਿਪੋਰਟ ਬਣਾ ਕੇ ਦਿਓ। ਸੋ ਸਤਾਰਾਂ ਸੂਬੇ ਤੇ ਸੱਤ ਯੂਟੀਏ ਦੇ ਅੰਡਰ ਆਉਣਗੇ। ਸਿੱਖ ਖੁਸ਼ ਜ਼ਰੂਰ ਨੇ ਕਿਉਂਕਿ ਸੁਪਰੀਮ ਕੋਰਟ ਨੇ ਹੱਕ 'ਚ ਇਸ ਸੰਬੰਧੀ ਫੈਸਲਾ ਲਿਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਸਿੱਖ ਭਾਈਚਾਰੇ ਲਈ ਅਹਿਮ ਮਾਮਲਾ, ਪਹਿਲੀ ਗੱਲ ਤਾਂ ਇਹ ਹੈ ਕਿ ਦੇਖੋ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੀ ਹੈ ਕਿ ਉੱਨੀ ਸੌ ਨੌ ਦਾ ਐਕਟ ਹੈ। ਉੱਨੀ ਸੌ ਨੌ ਦਾ ਐਕਟ ਦਾ ਅੰਦਾਜ਼ਾ ਲਾਓ ਕਿ ਕਿਸ ਜ਼ਮਾਨੇ ਦਾ ਐਕਟ ਹੈ। ਹੁਣ ਜਦੋਂ ਸਾਡੀ ਆਜ਼ਾਦੀ ਆਈ ਨੂੰ ਵੀ ਅਸੀਂ ਬੜੇ ਜਸ਼ਨ ਮਨਾਉਂਦੇ ਹਾਂ, ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਤਾਂ ਆਨੰਦ ਕਾਰਜ ਜਿਹੜਾ ਮੈਰਿਜ ਐਕਟ ਹੈਗਾ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹਦੀ ਰਜਿਸਟ੍ਰੇਸ਼ਨ ਦੇ ਲਈ ਸੁਪਰੀਮ ਕੋਰਟ ਨੂੰ ਹੁਕਮ ਜਾਰੀ ਕਰਨਾ ਪਿਆ ਕਿ ਨੋਟੀਫਾਈ ਕਰੋ।
ਹੂੰ
ਸੂਬਿਆਂ ਨੂੰ ਕਿਹਾ ਗਿਆ ਕਿ ਜਿਨ੍ਹਾਂ ਸੂਬਿਆਂ ਨੇ ਆਨੰਦ ਕਾਰਜ ਜਿਹੜਾ ਰਜਿਸਟ੍ਰੇਸ਼ਨ ਐਕਟ ਲਾਗੂ ਨਹੀਂ ਕੀਤਾ, ਨੋਟੀਫਾਈ ਨਹੀਂ ਕੀਤਾ, ਉਹਨਾਂ ਨੂੰ ਨੋਟੀਫਾਈ ਕੀਤਾ ਜਾਏ। ਹੁਣ ਸਥਿਤੀ ਦੇਖੋ ਕੀ ਹੈ ਕਿ ਇਸ ਆਜ਼ਾਦ ਭਾਰਤ ਦੇ ਅੰਦਰ ਕਿਹਾ ਜਾਂਦਾ ਹੈ ਕਿ ਹੁਣ ਵੀ ਇੱਕ ਪਟੀਸ਼ਨ ਦਾਇਰ ਹੋਈ ਹੈ, ਕੋਈ ਨਾ ਤਾਂ ਪਾਰਲੀਮੈਂਟ 'ਚ ਨੋਟਿਸ ਲਿਆ ਗਿਆ, ਨਾ ਹੀ ਕੇਂਦਰ ਸਰਕਾਰ ਵੱਲੋਂ ਨੋਟਿਸ ਲਿਆ ਗਿਆ। ਸੁਪਰੀਮ ਕੋਰਟ 'ਚ ਕਿਸੇ ਨੇ ਦਰਵਾਜ਼ਾ ਖੜਕਾਇਆ, ਕੋਈ ਪਟੀਸ਼ਨ ਹੈ, ਉਸ ਪਟੀਸ਼ਨ ਦੇ ਆਧਾਰ ਤੇ ਸੁਪਰੀਮ ਕੋਰਟ ਨੇ ਕਿਹਾ, ਸਾਰੇ ਸੂਬਿਆਂ ਨੂੰ ਹੁਕਮ ਜਾਰੀ ਕੀਤਾ ਕਿ ਲਾਗੂ ਕਰੋ, ਨੋਟੀਫਾਈ ਕਰੋ। ਹੁਣ ਉਹ ਐਕਟ ਜਿਹੜਾ ਇੱਕ ਕਿਸੇ ਧਰਮ ਵਿਸ਼ੇਸ਼ ਦੇ ਲਈ, ਉਹਨਾਂ ਦੇ ਵਿਆਹਾਂ ਦੇ ਲਈ, ਉਹਨਾਂ ਦੇ ਜਿਹੜੇ ਹੈਗੇ ਆ ਸਮਾਗਮ ਹੈ, ਉਹ ਸਾਰਾ ਕੁਝ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਇੱਕ ਜਾਣੀ ਕਾਰਜ ਖੇਤਰ, ਨਵੀਂ ਜ਼ਿੰਦਗੀ ਜਦੋਂ ਸ਼ੁਰੂ ਹੁੰਦੀ ਹੈ ਤਾਂ ਇੱਕ ਮੈਰਿਜ ਦੇ ਨਾਲ ਸ਼ੁਰੂ ਹੁੰਦੀ ਹੈ, ਤਾਂ ਆਨੰਦ ਮੈਰਿਜ ਐਕਟ, ਆਨੰਦ ਕਾਰਜ ਐਕਟ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਆਪਣੀ ਮਰਜ਼ੀ ਮੁਤਾਬਕ ਉਸ ਐਕਟ ਅਧੀਨ ਸਿੱਖ ਜੋੜੇ ਜਿਹੜੇ ਰਜਿਸਟ੍ਰੇਸ਼ਨ ਕਰਵਾਉਣ, ਉਹ ਕਿਉਂ ਕਿਸੇ ਹੋਰ ਧਰਮ ਦੇ ਅਧੀਨ ਆਪਣਾ ਜਿਹੜੀ ਮੈਰਿਜ ਹੈ ਉਹ ਰਜਿਸਟ੍ਰੇਸ਼ਨ ਹੋਵੇ।
ਜੀ
ਸੋ ਬੜਾ ਸਿੰਪਲ ਜਿਹਾ ਸਵਾਲ ਉਹਨਾਂ ਨੇ ਕਿਹਾ ਹੈ ਕਿ ਵੀ ਜਦੋਂ ਆਪਾਂ ਕਹਿੰਦੇ ਹਾਂ ਕਿ ਸਾਡੇ ਸੰਵਿਧਾਨ ਦਾ ਮੂਲ ਮੰਤਰ ਹੀ ਹੈ ਕਿ ਧਰਮ ਨਿਰਪੱਖ ਹੈ, ਧਰਮ ਨਿਰਪੱਖ ਹੈ, ਤਾਂ ਕਹਿੰਦੇ ਫਿਰ ਕਿਸੇ ਇੱਕ ਵਰਗ ਜਾਂ ਇੱਕ ਧਰਮ ਦੇ ਲੋਕਾਂ ਲਈ ਜਿਹੜਾ ਐਕਟ ਲਾਗੂ ਹੋਇਆ ਮੈਰਿਜ ਐਕਟ, ਉਹਨੂੰ ਲਾਗੂ ਕਰਨ 'ਚ ਅੜਿੱਕੇ ਕਿਉਂ ਉਡਾਏ ਜਾ ਰਹੇ ਆ?
ਹੂੰ
ਅੜਿੱਕੇ ਉਡਾਉਣ ਦਾ ਅਰਥ ਇਹ ਹੈ ਕਿ ਤੁਸੀਂ ਇਹਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ।
ਜੀ
ਸੁਪਰੀਮ ਕੋਰਟ ਵੱਲੋਂ ਦਖਲ ਦੇਣਾ ਪਿਆ। ਅੰਦਾਜ਼ਾ ਲਗਾਓ ਕਿ ਦੇਸ਼ ਦੀਆਂ ਚੁਣੀਆਂ ਸੂਬਾਈ ਸਰਕਾਰਾਂ, ਪਾਰਲੀਮੈਂਟ, ਬਹੁਤ ਕੁਝ ਕਿਹਾ ਜਾਂਦਾ ਹੈ, ਬੜੇ ਗੁਣਗਾਨ ਕੀਤੇ ਜਾਂਦੇ ਹੈ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਦੇ, ਸਿੱਖ ਭਾਈਚਾਰੇ ਦੀਆਂ ਕੁਰਬਾਨੀਆਂ ਦੇ, ਪੰਜਾਬੀਆਂ ਦੀਆਂ ਕੁਰਬਾਨੀਆਂ ਦੇ।
ਹੂੰ
ਜਾਣੀ ਇੱਕ ਜ਼ਿੰਦਗੀ ਦੇ ਮੂਲ ਮੰਤਰ ਜਾਂ ਮੂਲ ਨਾਲ ਜੁੜੀ ਵੀ ਗੱਲ ਹੈ। ਮੈਰਿਜ ਜ਼ਿੰਦਗੀ ਦਾ ਇੱਕ ਸਭ ਤੋਂ ਵੱਡਾ ਇੱਕ ਲਾਈਫ ਸ਼ੁਰੂਆਤ ਕਰਨ ਦਾ ਜਿਹੜਾ ਪਰਿਵਾਰਕ ਲਾਈਫ ਆਪਾਂ ਜਿਹਦੀ ਗੱਲ ਕਰਦੇ ਹਾਂ, ਉਹ ਆਧਾਰ ਹੈ, ਨੀਂਹ ਹੈ। ਤੇ ਉਹਦੇ ਲਈ ਇੱਕ ਗੱਲ ਜਿਹੜੀ ਉੱਨੀ ਸੌ ਨੌ ਦੀ ਜਿਹੜੀ ਜਦੋਂ ਸਾਡੇ ਵਿਦੇਸ਼ੀ ਹਕੂਮਤ ਸੀ ਉਸ ਵੇਲੇ ਦਾ ਬਣਿਆ ਹੋਇਆ ਐਕਟ ਹੈ, ਔਰ ਉਸ ਤੋਂ ਬਾਅਦ ਵਿੱਚ ਸੋਧਾਂ ਕੀਤੀਆਂ ਡਾਕਟਰ ਮਨਮੋਹਨ ਸਿੰਘ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਸਰਕਾਰ ਸੀ ਉਸ ਨੇ ਇਹਦੇ ਸੋਧਾਂ ਕੀਤੀਆਂ, ਸੋਧਾਂ ਕਰਕੇ ਨਵੇਂ ਸਿਰੇ ਤੋਂ ਲਾਗੂ ਕੀਤਾ।
ਜੀ
ਹੁਣ ਜਾਣੀ ਨਾ ਤਾਂ ਕੋਈ ਡਾਕਟਰ ਮਨਮੋਹਨ ਸਿੰਘ ਦਾ ਨਾਂ ਲੈਂਦਾ ਹੈ ਕਿਉਂਕਿ congress ਦੇ ਪ੍ਰਧਾਨ ਮੰਤਰੀ ਰਹੇ ਆ, ਉਹਨਾਂ ਨੁਮਾਇੰਦਗੀ ਉਹਨਾਂ ਦੀ ਕਰਦੇ ਸੀ, ਤੇ ਨਾ ਹੀ ਜਿਹੜਾ ਹੈਗਾ ਇਸ ਐਕਟ ਨੂੰ ਲਾਗੂ ਕਰਨ ਬਾਰੇ ਸੰਜੀਦਗੀ ਨਾਲ ਸਵਾਲ ਉਠਾਏ ਗਿਆ।
ਹੂੰ
ਹੁਣ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ, ਹੁਕਮ ਜਾਰੀ ਕੀਤਾ, ਤਾਂ ਸੁਭਾਵਿਕ ਹੈ ਕਿ ਭਾਈਚਾਰਾ ਤਾਂ ਇਸ ਗੱਲ ਦਾ welcome ਕਰੇਗਾ ਹੀ ਕਰੇਗਾ।
ਜੀ
ਉੱਨੀ ਸੌ ਨੌ ਦਾ ਬਣਿਆ ਵਾ, ਡਾਕਟਰ ਮਨਮੋਹਨ ਸਿੰਘ ਸੋਧਾਂ ਕਰਕੇ ਦੁਨੀਆ 'ਚੋਂ ਵੀ ਤੁਰ ਗਏ, ਲਾਗੂ ਕਰਨ ਲਈ ਫਿਰ ਵੀ ਸੁਪਰੀਮ ਕੋਰਟ ਨੂੰ ਹੁਕਮ ਜਾਰੀ ਕਰਨਾ ਪਏ। ਜਾਣੀ ਸੁਪਰੀਮ ਕੋਰਟ ਕਹਿੰਦਾ ਹੈ ਕਿ ਕਿਸੇ ਧਰਮ ਦੀ ਗੱਲ ਆਪਾਂ ਜਿਹਦੀ ਕਰਦੇ ਹਾਂ, ਉਹਦੀਆਂ ਆਪਣੀਆਂ ਕਰਵੈਤਾਂ ਹੈ, ਵਿਆਹ ਕਰਾਉਣ ਦਾ ਇੱਕ ਵਿਧੀ ਵਿਧਾਨ ਹੈ, ਉਹਨਾਂ ਦੀਆਂ ਰਸਮਾਂ ਹੈ, ਉਹਨਾਂ ਦੀਆਂ ਰਸਮਾਂ ਮੁਤਾਬਕ ਹਰ ਇੱਕ ਨੂੰ ਆਪਣਾ ਰਜਿਸਟ੍ਰੇਸ਼ਨ ਕਰਾਉਣ ਦੀ, ਵਿਆਹ ਕਰਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ।
ਜੀ
ਕਿਉਂ ਉਹਦੇ 'ਚ ਅੜਿੱਕੇ ਖੜ੍ਹੇ ਕੀਤੇ ਜਾ ਰਹੇ ਆ? ਔਰ ਚਾਰ ਮਹੀਨਿਆਂ ਦਾ ਸਮਾਂ ਦਿੱਤਾ ਕਿ ਚਾਰ ਮਹੀਨਿਆਂ ਦੇ ਸਮੇਂ ਦੇ ਅੰਦਰ ਅੰਦਰ ਆ ਇਸ ਨੂੰ ਲਾਗੂ ਕੀਤਾ ਜਾਏ। ਹੁਣ congress ਦੇ ਇੱਕ ਸੀਨੀਅਰ ਆਗੂ ਆ ਪੰਜਾਬ ਦੇ ਪ੍ਰਗਟ ਸਿੰਘ, ਉਹਨਾਂ ਨੇ ਹੋਰਾਂ ਨੇ ਵੀ welcome ਕੀਤਾ।
ਜੀ
ਉਹਨਾਂ ਨੇ ਕਿਹਾ ਕਿ ਦੇਖੋ ਇਸ ਐਕਟ ਨੂੰ ਫੌਰੀ ਤੌਰ ਤੇ ਹੁਣ ਪਹਿਲਾਂ ਤਾਂ ਇੰਨੀ ਦੇਰੀ ਹੋਈ ਹੈ ਕਿ ਹੁਣ ਤੱਕ ਇਹ ਲਾਗੂ ਨਹੀਂ ਹੋਇਆ ਇੰਪਲੀਮੈਂਟ, ਤੇ ਹੁਣ ਕਹਿੰਦੇ ਸੁਪਰੀਮ ਕੋਰਟ ਨੇ ਲਾਗੂ ਕਰਨ ਲਈ ਹਦਾਇਤ ਜਾਰੀ ਕੀਤੀ ਹੈ, ਤਾਂ ਕਹਿੰਦੇ ਜਿਹੜੇ ਸੰਬੰਧਿਤ ਸੂਬੇ ਹੈ ਉਹਨਾਂ ਨੂੰ ਇਹਨੂੰ ਫੌਰੀ ਤੌਰ ਤੇ ਲਾਗੂ ਕਰਨਾ ਚਾਹੀਦਾ, ਕਿਉਂਕਿ ਇਹ ਕੋਈ ਸਧਾਰਨ ਐਕਟ ਨਹੀਂ, ਇੱਕ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ, ਉਹਨਾਂ ਦੀ ਜ਼ਿੰਦਗੀ ਦੇ ਦਸਤੂਰ ਨਾਲ, ਜ਼ਿੰਦਗੀ ਦੀ ਸ਼ੁਰੂਆਤ ਦੇ ਪਹਿਲੂ ਨਾਲ ਜੁੜਿਆ ਹੋਇਆ ਐਕਟ ਹੈ, ਇਸ ਲਈ ਸੰਜੀਦਗੀ ਨਾਲ ਲੈਣ ਦੀ ਲੋੜ ਹੈ।
ਹੂੰ ਹੂੰ ਜੀ
ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾ ਲਿਆ ਗਿਆ ਹੈ, ਛੱਬੀ ਸਤੰਬਰ ਤੋਂ ਉਨੱਤੀ ਸਤੰਬਰ ਤੱਕ ਹੈ ਜਿਹੜਾ ਇਹ ਬੁਲਾਇਆ ਗਿਆ ਹੈ। ਮੁੱਖ ਮੰਤਰੀ ਉਹਨਾਂ ਨੇ ਇਸ ਸੰਬੰਧਿਤ ਜਾਣਕਾਰੀ ਦਿੱਤੀ ਹੈ। ਹੁਣ ਵੱਡੀ ਗੱਲ ਇਹ ਹੈ ਕਿ ਸਭ ਤੋਂ ਵੱਡਾ ਵਿਸ਼ਾ ਇਸ ਸਮੇਂ ਹੜ੍ਹ ਹੈ, ਪੰਜਾਬ ਦੇ ਵਿੱਚ ਸਥਿਤੀ ਜੋ ਬਣੀ ਹੋਈ ਹੈ, ਸੋ ਇਸੇ ਵਿਸ਼ੇ ਨੂੰ ਲੈ ਕੇ ਸੈਸ਼ਨ ਬੁਲਾਇਆ ਗਿਆ। ਵਿਰੋਧੀ ਧਿਰ ਵੀ ਮੰਗ ਕਰ ਰਹੇ ਸੀ ਕਿ ਬੁਲਾਇਆ ਜਾਵੇ ਸੈਸ਼ਨ। ਕਿਵੇਂ ਦੇਖਦੇ ਹੋ, ਸੈਸ਼ਨ ਦੇ ਵਿੱਚ ਕੋਈ ਗੱਲਬਾਤ ਬਣੇਗੀ?
ਦੇਖੋ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣਾ ਪਹਿਲਾਂ ਤਾਂ ਆਪਣੇ ਆਪ 'ਚ ਇੱਕ ਵੱਡਾ ਉਪਰਾਲਾ, ਵੱਡਾ ਫੈਸਲਾ ਹੁੰਦਾ ਹੈ। ਮੁੱਖ ਮੰਤਰੀ bhagwantmann ਨੇ ਇਸਦਾ ਐਲਾਨ ਕੀਤਾ। ਹੁਣ ਇੱਕ ਅੱਧ ਦਿਨ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਏਗੀ, ਕੈਬਨਿਟ ਦੀ ਮੀਟਿੰਗ 'ਚ ਵੀ ਬਕਾਇਦਾ, ਕਿਉਂਕਿ ਕੈਬਨਿਟ ਵੱਲੋਂ ਪ੍ਰਵਾਨਗੀ ਦਿੱਤੀ ਜਾਏਗੀ ਤੇ ਕੈਬਨਿਟ ਦੀ ਪ੍ਰਵਾਨਗੀ ਤੋਂ ਬਾਅਦ ਇਹ ਸੈਸ਼ਨ ਜਿਹੜਾ ਹੈਗਾ ਬੁਲਾਇਆ ਜਾ ਰਿਹਾ, ਜਿਸਦਾਂ ਤਰੀਕਾਂ ਪਹਿਲੇ ਮੁੱਖ ਮੰਤਰੀ ਵੱਲੋਂ ਐਲਾਨ ਕਰ ਦਿੱਤੀਆਂ ਗਈਆਂ ਸਦਨ ਦਾ ਨੇਤਾ ਹੋਣ ਦੇ ਵਜੋਂ।
ਹਾਂਜੀ
ਉਹ ਜਿਹੜਾ ਤਿੰਨ ਦਿਨ ਦਾ ਸੈਸ਼ਨ ਹੋਏਗਾ, ਤਿੰਨ ਦਿਨ ਦਾ ਸੈਸ਼ਨ ਜਿਹੜਾ ਹੈਗਾ ਇਹ ਖਾਸ ਤੌਰ ਤੇ ਇਸ ਵੇਲੇ ਜਿਹੜੀ ਸਥਿਤੀ ਇਹ ਬਣੀ ਵੀ ਹੈ, ਜਿਹੜੇ ਰਾਹਤ ਦੇਣ ਲਈ ਪੰਜਾਬ ਵੱਡੀ ਪੱਧਰ ਤੇ ਹੜ੍ਹਾਂ ਕਾਰਨ ਤਬਾਹੀ ਦਾ ਸਾਹਮਣਾ ਕਰ ਰਿਹਾ, ਜਿਹੜੇ ਪਿਛਲੇ ਰਾਹਤ ਦੇਣ ਦੇ ਨਿਯਮ ਬਣੇ ਹੋਏ ਹੈ ਤੇ ਕੁਦਰਤੀ ਆਫਤਾਂ ਅਧੀਨ ਹੈ, ਜਾਂ ਕਿਸੇ ਫੋਰ ਐਗਜ਼ਾਮਪਲ ਕਿਸੇ ਕਿਸਾਨ ਦੀ ਇੱਕ ਏਕੜ ਦੀ ਫਸਲ ਜਿਹੜੀ ਹੈਗੀ ਆ ਉਹਦਾ ਨੁਕਸਾਨੀ ਗਈ ਹੈ, ਤੇ ਜੇ ਸਰਕਾਰੀ ਅੰਕੜਿਆਂ ਮੁਤਾਬਕ, ਉਹ ਅੰਦਾਜ਼ੇ ਮੁਤਾਬਕ ਜਿਹੜਾ ਦੇਖਿਆ ਜਾਏ ਕਿ ਕਿੰਨੀ ਰਾਹਤ ਦਿੱਤੀ ਜਾ ਸਕਦੀ ਹੈ, ਤਾਂ ਉਹ ਬਣਦੀ ਹੈ ਛੇ ਸੱਤ ਹਜ਼ਾਰ ਰੁਪਇਆ। ਤੇ ਹੁਣ ਵੀਹ ਹਜ਼ਾਰ ਰੁਪਇਆ ਤਾਂ ਇਹਨਾਂ ਨੇ ਆਪ ਹੀ ਐਲਾਨ ਕੀਤਾ ਦੇਣ ਦਾ, ਔਰ ਕਿਸਾਨ ਇਹ ਕਹਿ ਰਹੇ ਕਿ ਵੀਹ ਹਜ਼ਾਰ ਵੀ ਮਾਮੂਲੀ ਰਕਮ, ਵੀਹ ਹਜ਼ਾਰ ਨਾਲ ਕੀ ਬਣਨਾ, ਘੱਟੋ ਘੱਟ ਪੰਜਾਹ ਹਜ਼ਾਰ, ਕੋਈ ਜਥੇਬੰਦੀਆਂ ਕਹਿ ਰਹੀਆਂ ਸੱਤਰ ਹਜ਼ਾਰ ਜਿਹੜਾ ਹੈਗਾ ਪ੍ਰਤੀ ਏਕੜ ਦੇਣਾ ਚਾਹੀਦਾ। ਬਹੁਤ ਵੱਡਾ ਨੁਕਸਾਨ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਵਿਸ਼ੇਸ਼ ਸੈਸ਼ਨ ਹੈ, ਵਿਸ਼ੇਸ਼ ਸੈਸ਼ਨ ਲਈ ਹੁਣ ਇਹਦੇ ਚੋਂ ਗਵਰਨਰ ਦੀ ਪ੍ਰਵਾਨਗੀ ਦੀ ਲੋੜ ਨਹੀਂ ਸੀ। ਦਰਸ਼ਕਾਂ ਨੂੰ ਟੈਕਨੀਕਲ ਤੌਰ ਤੇ ਥੋੜ੍ਹਾ ਜਾਣਕਾਰੀ ਦੇਣਾ ਚਾਹਾਂਗੇ। ਉਹ ਇਸ ਕਰਕੇ ਕਿ ਜਦੋਂ ਸੈਸ਼ਨ ਉਠਾਇਆ ਗਿਆ ਤਾਂ ਉਹ ਅਣਮਿੱਥੇ ਸਮੇਂ ਲਈ ਉਠਾਇਆ ਗਿਆ ਸੀ, ਨਾ ਕਿ ਸੈਸ਼ਨ ਜਿਹੜਾ ਹੈਗਾ ਮੁਕੰਮਲ ਤੌਰ ਤੇ ਉਠਾਇਆ ਗਿਆ ਸੀ। ਅਣਮਿੱਥੇ ਸਮੇਂ ਦਾ ਅਰਥ ਹੈ ਕਿ ਉਹਨੂੰ ਫੇਰ ਬੁਲਾਇਆ ਜਾ ਸਕਦਾ ਹੈ। ਤੇ ਹੁਣ ਦੁਬਾਰਾ ਸੈਸ਼ਨ ਜਿਹੜੀਆਂ ਤਰੀਕਾਂ ਤੈਅ ਹੋ ਗਈਆਂ, ਇਹਨਾਂ ਮੁੱਦਿਆਂ ਤੇ ਚਰਚਾ ਹੋਏਗੀ, ਨਿਯਮਾਂ ਸੋਧ ਹੋਏਗੀ, ਜਿੱਥੇ ਸਰਕਾਰ ਸਦਨ ਦੇ ਵਿੱਚ ਪੰਜਾਬੀਆਂ ਨੂੰ, ਦੁਨੀਆ ਭਰ 'ਚ ਬੈਠੇ ਲੋਕਾਂ ਨੂੰ ਜੋ ਇਸ ਵੇਲੇ ਪੰਜਾਬ ਦੀ ਸਥਿਤੀ ਹੈ, ਕਿੱਦਾਂ ਦਾ ਟਾਕਰਾ ਕੀਤਾ ਜਾ ਰਿਹਾ, ਹੜ੍ਹਾਂ ਦਾ ਕੀ ਰਾਹਤ ਪ੍ਰਬੰਧ ਕੀਤੇ ਜਾ ਰਿਹਾ, ਕਿੱਦਾਂ ਦੀਆਂ ਮੁਸ਼ਕਲਾਂ, ਇਹ ਸਾਰੀ ਸਥਿਤੀ 'ਚ ਖੁੱਲ੍ਹ ਕੇ ਗੱਲਬਾਤ ਹੋਏਗੀ।
ਜੀ
ਇਸ ਲਿਹਾਜ਼ ਨਾਲ ਵੀ ਸੈਸ਼ਨ ਬਹੁਤ ਅਹਿਮ ਮੰਨਿਆ ਜਾ ਰਿਹਾ, ਕਿਉਂਕਿ ਪੰਜਾਬ ਦੀ ਸਮੁੱਚੀ ਸਥਿਤੀ ਜਿਹੜੀ ਹੈਗੀ ਹੈ ਸਦਨ ਬੁਲਾਏ ਜਾਣ ਨਾਲ ਦੁਨੀਆ ਭਰ ਦੇ ਦੇ ਲੋਕਾਂ ਦੇ ਸਾਹਮਣੇ ਸਪਸ਼ਟ ਹੋਏਗੀ।
ਜੀ
ਸਰਕਾਰ ਆਪਣੇ ਅੰਕੜੇ ਸਥਿਤੀ ਸਪਸ਼ਟ ਕਰੇਗੀ ਕਿ ਇੰਨਾ ਨੁਕਸਾਨ ਹੋਇਆ, ਇਹ ਸਥਿਤੀ ਹੈ, ਜਾਣਕਾਰੀ ਮਿਲੇਗੀ। ਨੰਬਰ ਦੋ, ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ, ਵਿਰੋਧੀ ਧਿਰਾਂ ਨੂੰ ਮੌਕਾ ਮਿਲੇਗਾ, ਅਗਰ ਸਰਕਾਰ ਦੇ ਕੋਈ ਨਾਕਸ ਪ੍ਰਬੰਧ ਹੈ, ਸਮੇਂ ਸਿਰ ਪ੍ਰਬੰਧ ਨਹੀਂ ਹੋਏ, ਉਹਨਾਂ ਨੂੰ ਗੱਲ ਕਹਿਣ ਦਾ ਮੌਕਾ ਵੀ ਮਿਲੇਗਾ। ਪਰ ਇੱਕ ਗੱਲ ਮੈਂ ਜ਼ਰੂਰ ਬੀਇੰਗ ਜਰਨਲਿਸਟ ਜਿਹੜੀ ਕਹਿਣੀ ਚਾਹਾਂਗਾ ਕਿ ਇਹ ਜਿਹੜਾ ਸੈਸ਼ਨ ਹੈ ਇਹ ਵੀ ਹੜ੍ਹ ਦੇ ਪਾਣੀ ਦੇ ਵਿੱਚ ਨਾ ਕਿਤੇ ਰੁੜ ਕੇ ਚਲਿਆ ਜਾਵੇ।
ਜੀ ਜੀ
ਇਹਦੇ ਸੰਜੀਦਗੀ ਨਾਲ ਦੋਹਾਂ ਧਿਰਾਂ ਨੂੰ ਬਹਿਸ ਕਰਨ ਦੀ ਲੋੜ ਹੈ। ਜੇ ਇਹਦੇ ਤੇ ਵੀ ਪੋਲੀਟੀਕਲ ਰੋਟੀਆਂ ਸੇਕੀਆਂ ਗਈਆਂ ਤਾਂ ਪੰਜਾਬੀ ਸਮਝਣਗੇ ਕਿ ਤੁਸੀਂ ਹੜ੍ਹਾਂ 'ਚ ਤਾਂ ਰੋਟੀਆਂ ਸੇਕਦੇ ਹੀ ਸੇਕਦੇ ਹੋ, ਵਿਧਾਨ ਸਭਾ 'ਚ ਵੀ ਜਾ ਕੇ ਇਹੀ ਕੰਮ ਸ਼ੁਰੂ ਕਰਤਾ। ਸਰਕਾਰ ਨੂੰ ਆਪਣਾ ਸ਼ੀਸ਼ਾ ਸਪਸ਼ਟ ਕਰਨਾ ਚਾਹੀਦਾ ਕਿ ਅਸੀਂ ਕੀ ਕੀ ਕਰ ਰਹੇ ਹਾਂ। ਵਿਰੋਧੀ ਧਿਰ ਨੂੰ ਸੰਜੀਦਗੀ ਨਾਲ ਬਹਿਸ 'ਚ ਪਾਰਟੀਸਪੇਟ ਕਰਨੀ ਚਾਹੀਦੀ ਹੈ। ਜਿੰਦਾਬਾਦ ਮੁਰਦਾਬਾਦ ਕਰਕੇ ਜਾਂ ਸੈਸ਼ਨ ਦਾ ਕੰਮ ਠੱਪ ਕਰਕੇ ਇਹੋ ਜਿਹੇ ਗਮਗੀਨ ਮਾਹੌਲ 'ਚ ਔਰ ਇਹੋ ਜਿਹੀ ਸਿਆਸੀ ਡਰਾਮੇਬਾਜ਼ੀ ਕੀਤੀ ਗਈ ਤਾਂ ਮੈਂ ਸਮਝਦਾ ਕਿ ਪੰਜਾਬੀ ਇਹੋ ਜਿਹੀਆਂ ਸਿਆਸੀ ਧਿਰਾਂ ਨੂੰ ਨਕਾਰਨਗੇ।
ਜੀ
ਤੁਹਾਨੂੰ ਹਮਦਰਦੀ ਨਹੀਂ, ਤੁਹਾਨੂੰ ਆਪਣੀ ਕੁਰਸੀ ਨਜ਼ਰ ਆਉਂਦੀ ਹੈ।
ਜੀ ਜੀ
ਸੋ ਇੱਕ ਵੱਡੀ ਪੰਜਾਬੀਆਂ ਤੋਂ ਆਸ ਕੀਤੀ ਜਾਂਦੀ ਹੈ ਕਿ ਸੈਸ਼ਨ ਜਿਹੜਾ ਆ ਰਿਹਾ ਉਹ ਸੰਜੀਦਗੀ ਨਾਲ ਹੜ੍ਹ ਦੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ।
ਹੂੰ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕੇਂਦਰ ਦੀ ਕਰਾਂਗੇ। ਕੇਂਦਰ ਦਾ ਰਵੱਈਆ ਜੱਗ ਜ਼ਾਹਰ ਹੈ। ਵਾਰ-ਵਾਰ ਜੇ ਆਪਾਂ ਉਹਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਦਰਸ਼ਕ ਹੋਊਗਾ ਜਿਹਨੂੰ ਨਾ ਪਤਾ ਹੋਵੇ ਜਿਸ ਤਰ੍ਹਾਂ ਦਾ ਵਤੀਰਾ ਪੰਜਾਬ ਦੇ ਨਾਲ ਕੀਤਾ ਗਿਆ। ਪਰ ਹੁਣ ਕੇਂਦਰ ਕਹਿੰਦੀ ਜੀ ਪੰਜਾਬ ਹੈ ਜਿਹੜਾ ਉਹ ਅਤੀ ਹੜ੍ਹ ਪ੍ਰਭਾਵਿਤ ਸੂਬਾ ਹੈ। ਪਹਿਲਾਂ ਹੜ੍ਹ ਪ੍ਰਭਾਵਿਤ ਕਿਹਾ ਗਿਆ ਸੀ, ਹੁਣ ਅਤੀ ਹੜ੍ਹ ਪ੍ਰਭਾਵਿਤ ਕਿਹਾ ਗਿਆ। ਪਰ ਇਹ ਸਿਰਫ ਅਤੀ ਲਾਉਣ ਦੇ ਨਾਲ ਪੰਜਾਬ ਦਾ ਜਿਹੜਾ ਕੋਈ ਫੰਡ ਹੈ ਉਹਦੇ 'ਚ ਕੋਈ ਵਾਧਾ ਨਹੀਂ ਹੋਣਾ। ਜਿਹੜੇ ਮੁਆਵਜ਼ੇ ਵਗੈਰਾ ਫਸਲਾਂ ਦੇ ਮਿਲਣੇ ਨੇ ਜਾਂ ਹੋਰ ਮਿਲਣੇ ਨੇ, ਉਹ ਉਸੇ ਤਰ੍ਹਾਂ ਰਹਿਣੇ ਨੇ। ਪਰ ਇਸ ਤੋਂ ਹਟ ਕੇ ਇੱਕ ਪੰਜ ਸੌ ਨੱਬੇ ਕਰੋੜ ਰੁਪਏ ਦਾ ਜਿਹੜਾ ਹੈ ਸੋਫਨ ਲੋਨ ਹੈ ਜਿਹੜਾ ਉਹ ਪੰਜਾਬ ਨੂੰ ਜੇ ਜ਼ਰੂਰ ਦਿੱਤਾ ਜਾ ਰਿਹਾ ਹੈ, ਜਿਸ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਹੋ ਗਈ ਹੈ। ਸੋ ਅਜਿਹੇ 'ਚ ਕਿਵੇਂ ਦੇਖਦੇ ਹੋ, ਜਦੋਂ ਪੰਜਾਬ ਨੂੰ ਫੰਡਸ ਦੀ ਲੋੜ ਆ ਉਸ ਸਮੇਂ ਵੀ ਪੰਜਾਬ ਨੂੰ ਲੋਨ ਦਿੱਤਾ ਗਿਆ?
ਦੇਖੋ, ਜਦੋਂ ਆਪਾਂ ਲੋਨ ਦੀ ਗੱਲ ਕਰਦੇ ਹਾਂ, ਸ਼ਬਦ ਜ਼ਰੂਰ ਲੋਨ ਉਹਨਾਂ ਵਰਤਿਆ ਹੈ ਵੀ ਲੋਨ ਹੀ ਹੈ, ਪੰਜ ਸੌ ਨੱਬੇ ਕਰੋੜ ਸੌਫਟ ਲੋਨ ਜਿਹਦਾ ਤੁਸੀਂ ਜ਼ਿਕਰ ਕੀਤਾ। ਇਹਦਾ ਅਰਥ ਹੈ ਕਿ ਲੰਬੇ ਸਮੇਂ ਦਾ ਕਰਜ਼ਾ, ਯਾਨੀ ਪੰਜ ਸੌ ਨੱਬੇ ਕਰੋੜ ਜਿਹੜਾ ਦਿੱਤਾ ਹੈ, ਇਹ ਅਗਲੇ ਪੰਜਾਹ ਸਾਲਾਂ 'ਚ ਵਾਪਸ ਕੀਤਾ ਜਾਣਾ ਹੈ।
ਹੂੰ
ਸੋ ਕਹਿਣ ਨੂੰ ਲੋਨ ਹੈ, ਪਰ ਇਹਦੀ ਮਿਆਦ ਬਹੁਤ ਲੰਬੀ ਹੈ। ਇਹ ਗੱਲ। ਦੂਜੀ ਜਿਹੜੀ ਹੈਗੀ ਹੈ, ਹੜ੍ਹ ਦੀ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਮੰਨ ਲਿਆ ਲੋਨ ਵੀ ਦਿੱਤਾ ਹੋਏ ਤੇ ਚਲੋ ਪੰਜਾਬ 'ਚ ਮੌਕੇ ਤੇ ਵਰਤਿਆ ਤਾਂ ਜਾਏਗਾ, ਜਿੱਦਾਂ ਦੀ ਸਥਿਤੀ ਬਣੀ ਹੈ। ਪੰਜਾਬ ਦੀਆਂ ਸੜਕਾਂ ਤਬਾਹ, ਪੰਜਾਬ ਦੀਆਂ ਸਰਕਾਰੀ ਇਮਾਰਤਾਂ ਤਬਾਹ, ਪੰਜਾਬ ਦੇ ਸਕੂਲ ਤਬਾਹ, ਪੰਜਾਬ ਦੇ ਪੁਲ ਤਬਾਹ, ਵੱਡੀ ਮਾਤਰਾ ਦੇ ਵਿੱਚ ਪੰਜਾਬ ਦਾ ਸਿਸਟਮ ਦਾ ਵਿਕਾਸ ਢਾਂਚੇ ਦਾ ਨੁਕਸਾਨ ਹੋਇਆ ਨਹੀਂ, ਪੰਜਾਬ ਦਾ ਬਹੁਤ ਵੱਡਾ ਹਿੱਸਾ ਬੁਰੀ ਤਰ੍ਹਾਂ ਤਬਾਹ ਹੋ ਗਿਆ। ਜੇ ਆਪਾਂ ਦਾਅਵਿਆਂ ਦੀ ਵੀ ਗੱਲ ਕਰ ਲਈਏ, ਇਹਦੇ ਬਾਵਜੂਦ ਵੀ ਪੰਜਾਬ ਨੂੰ ਇਹ ਸੰਕਟ ਚੋਂ ਨਿਕਲਣਾ ਨਾ ਸੌਖਾ ਨਹੀਂ। ਸੋ ਪੰਜ ਸੌ ਨੱਬੇ ਕਰੋੜ ਜੇ ਆਏ ਹੈ ਤਾਂ ਇਹਨਾਂ ਵਿਕਾਸ ਪ੍ਰੋਜੈਕਟਾਂ ਤੇ ਇਸਤੇਮਾਲ ਹੋਣਗੇ। ਇਹ ਚਲੋ ਪਹਿਲੂ ਇੱਕ ਤਾਂ ਚੰਗਾ ਹੈ ਹੀ ਹੈ ਕਿ ਪੈਸਾ ਤਾਂ ਮਿਲਿਆ। ਦੂਜੀ ਗੱਲ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪੰਜਾਬ ਨੇ ਮੰਗ ਕੀਤੀ ਹੈ ਵੀਹ ਹਜ਼ਾਰ ਕਰੋੜ ਰੁਪਏ ਦੀ, ਹਾਲਾਂਕਿ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੀ ਸ਼ਾਇਦ ਵੱਧ ਦੀ ਲੋੜ ਪਏਗੀ। ਇਸ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੇਂਦਰ ਨੇ ਦਿੱਤਾ ਸੋਲਾਂ ਸੌ ਕਰੋੜ ਰੁਪਈਆ, ਕਿੱਥੇ ਵੀਹ ਹਜ਼ਾਰ ਕਰੋੜ, ਕਿੱਥੇ ਸੋਲਾਂ ਸੌ ਕਰੋੜ ਰੁਪਇਆ। ਸੋ ਬਹੁਤ ਜ਼ਿਆਦਾ ਅੰਤਰ ਆ। ਜਿੱਦਾਂ ਦੀ ਤਬਾਹੀ ਹੋਈ ਆ, ਉਹ ਤਬਾਹੀ ਤੇ ਚੱਲਦੇ ਆ ਸੋਲਾਂ ਸੌ ਕਰੋੜ ਦਾ ਕੁਝ ਵੀ ਨਹੀਂ। congress ਦੇ ਇੱਕ ਆਗੂ ਨੇ ਤੁਲਨਾ ਕੀਤੀ ਸੀ ਕਿ ਊਂਠ ਦੇ ਮੂੰਹ 'ਚ ਜ਼ੀਰੇ ਵਾਲੀ ਗੱਲ, ਕਿਹਦੇ ਨਾਲ ਕੀ ਬਣੇਗਾ ਪਤਾ ਨਹੀਂ ਲੱਗਣਾ, ਕਿੱਧਰ ਆਇਆ ਤੇ ਕਿੱਧਰ ਗਿਆ। ਸੋ ਕੇਂਦਰ ਜਦੋਂ ਇਹਨੂੰ ਅਤ ਆਫਤ ਵਾਲਾ ਸੂਬਾ ਐਲਾਨ ਰਿਹਾ ਹੜ੍ਹਾਂ ਦੇ ਮੱਦੇਨਜ਼ਰ, ਤਾਂ ਇਹ ਤਾਂ ਇੱਕ ਗੱਲ ਤਾਂ ਹੈ ਕਿ ਕੇਂਦਰ ਨੇ ਪ੍ਰਵਾਨ ਤਾਂ ਕੀਤਾ ਕਿ ਪੰਜਾਬ ਦੀ ਹਾਲਤ ਬਹੁਤ ਮਾੜੀ ਹੈ, ਬਦਤਰ ਹੈ ਹੜ੍ਹਾਂ ਕਾਰਨ, ਤਾਂ ਉਸ ਨੂੰ ਮਦਦ ਵੀ ਉਸੇ ਢੰਗ ਨਾਲ ਕਰਨੀ ਚਾਹੀਦੀ ਹੈ।
ਹੂੰ ਜੀ
ਇਹ ਨਹੀਂ ਕਿ ਲੋਨ ਦੀ ਕਿਸ਼ਤ ਆਪਾਂ ਦੇਤੀ ਹੈ, ਜਿਹੜੀ ਐਡਵਾਂਸ ਪੈਸੇ ਭੇਜਤੇ ਹੈ ਪੰਜ ਸੌ ਨੱਬੇ ਕਰੋੜ, ਉਹਦੇ ਨਾਲ ਗੱਲ ਨਹੀਂ ਬਣਨ ਲੱਗੀ। ਵੱਡੀ ਪੱਧਰ ਤੇ ਪੈਕੇਜ ਦੇਣ ਦੀ ਲੋੜ ਆ, ਤਾਂ ਹੀ ਪੰਜਾਬੀਆਂ ਨੂੰ ਕੁਝ ਰਾਹਤ ਮਿਲੇਗੀ। ਇਹਦੇ ਨਾਲ ਕੋਈ ਥੋੜ੍ਹੇ ਬਹੁਤੇ ਜਿਹੜੇ ਕੰਮ ਤਾਂ ਹੋ ਜਾਣਗੇ।
ਜੀ
ਜਿੱਦਾਂ ਦੀ ਇੱਕ ਸਥਿਤੀ ਪੰਜਾਬ 'ਚ ਬਣੀ ਹੈ, ਆਪਾਂ ਹੋਰ ਸਵਾਲ ਲੈਣ ਤੋਂ ਪਹਿਲਾਂ ਮੈਂ ਦਰਸ਼ਕਾਂ ਦੇ ਸਾਹਮਣੇ ਇੱਕ ਐਗਜ਼ਾਮਪਲ ਰੱਖਣੀ ਚਾਹੁੰਦਾ ਕਿ ਪੰਜਾਬ ਕਿੱਦਾਂ ਦੇ ਸੰਕਟ ਚੋਂ ਨਿਕਲ ਰਿਹਾ। ਸਾਡੇ ਵਰਗਾ ਇੱਕ ਜਰਨਲਿਸਟ ਹੜ੍ਹ ਮਾਰੇ ਖੇਤਰ 'ਚ ਘੁੰਮ ਰਿਹਾ ਸੀ ਤੇ ਕਿਸਾਨ ਟੋਆ ਪੁੱਟ ਰਿਹਾ ਸੀ, ਟੋਆ ਪੁੱਟੀ ਜਾ ਰਿਹਾ ਸੀ, ਦੋ ਫੁੱਟ ਚਾਰ ਫੁੱਟ ਡੂੰਘਾ। ਜਰਨਲਿਸਟ ਨੇ ਪੁੱਛਿਆ ਕਿ ਕੀ ਕੱਢ ਰਿਹਾ ਤੂੰ, ਕੀ ਪੁੱਟ ਰਿਹਾ, ਟੋਆ ਕਾਹਦੇ ਲਈ ਪੁੱਟ ਰਿਹਾ?
ਹੂੰ
ਉਹ ਕਹਿੰਦਾ ਇੱਥੇ ਮੇਰਾ ਮਕਾਨ ਸੀ, ਮੈਂ ਆਪਣੇ ਮਕਾਨ ਦੀਆਂ ਨੀਹਾਂ ਲੱਭ ਰਿਹਾ ਕਿ ਸ਼ਾਇਦ ਮੇਰੇ ਮਕਾਨ ਦੀਆਂ ਨੀਹਾਂ ਮਿਲ ਜਾਣ ਤਾਂ ਮੈਂ ਜ਼ਮੀਨ ਪੁੱਟ ਕੇ ਦੇਖ ਸਕਦਾ, ਸ਼ਾਇਦ ਮੇਰੇ ਕੋਈ ਭਾਂਡਾ ਟੀਂਡਾ ਹੋਰ ਸਮਾਨ ਵੀ ਇੱਥੋਂ ਮਿਲ ਜੇ। ਜਾਣੀ ਕਿਸਾਨਾਂ ਨੂੰ ਆਪਣੇ ਮਕਾਨਾਂ ਦੀਆਂ ਨੀਹਾਂ ਲੱਭਣੀਆਂ ਵੀ ਔਖੀਆਂ ਹੋਣੀਆਂ ਪਈਆਂ।
ਹੂੰ
ਫਸਲਾਂ ਦੀ ਤਾਂ ਗੱਲ ਹੀ ਛੱਡੋ, ਜ਼ਮੀਨਾਂ ਦੀਆਂ ਵੱਟਾਂ ਦੀ ਤਾਂ ਗੱਲ ਹੀ ਛੱਡੋ। ਇਹੋ ਜਿਹੀ ਤਰਾਸਦੀ ਤੇ ਇਹੋ ਜਿਹੀ ਤਬਾਹੀ ਚੋਂ ਪੰਜਾਬ ਨਿਕਲ ਰਿਹਾ।
ਹੂੰ
ਇਸੇ ਕਰਕੇ ਪੰਜਾਬੀ ਕਹਿ ਰਿਹਾ ਕਿ ਵੱਡੇ ਫੰਡ ਜਾਂ ਵੱਡੀ ਮਦਦ ਦੀ ਲੋੜ ਹੈ ਇਸ ਵੇਲੇ ਪੰਜਾਬ ਨੂੰ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਪੰਜਾਬ ਸਰਕਾਰ ਦੀ।
ਜੀ
ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ। ਮੁੱਖ ਮੰਤਰੀ ਖੁਦ ਸੋਸ਼ਲ ਮੀਡੀਆ ਤੇ ਇਸ ਬਾਬਤ ਪੋਸਟਾਂ ਪਾ ਰਹੇ ਨੇ। ਐਨ ਆਰ ਆਈ ਭੈਣਾਂ ਭਰਾਵਾਂ ਨੂੰ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੇ ਸੇਫ ਇਲਾਕਿਆਂ 'ਚ ਲੋਕ ਬੈਠੇ ਨੇ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ ਕਿ ਇਸ ਬਾਬਤ ਤੁਸੀਂ ਆਪਣਾ ਯੋਗਦਾਨ ਪਾਓ ਤਾਂ ਕਿ ਪੰਜਾਬ ਮੁੜ ਪੈੜਾਂ ਤੇ ਖੜਾ ਹੋ ਸਕੇ। ਤੇ ਜਿਹੜੇ ਹਜ਼ਾਰ ਦਾਨੀਆਂ ਦੇ ਵੱਲੋਂ ਪਹਿਲੇ ਹਜ਼ਾਰ ਦਾਨੀਆਂ ਦੇ ਵੱਲੋਂ ਕੀਤਾ ਗਿਆ ਦਾਨ, ਤਾਂ ਉਸ ਨੂੰ ਲੈ ਕੇ ਵੀ ਖਾਸ ਤੌਰ ਤੇ ਸ਼ੁਕਰੀਆ ਅਦਾ ਕੀਤਾ ਗਿਆ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਆਪਣੇ ਸੂਬੇ ਦੀ ਅਗਵਾਈ ਕਰ ਰਹੇ ਮੁੱਖ ਮੰਤਰੀ ਤੌਰ ਤੇ, ਸੁਭਾਵਿਕ ਹੈ, ਉਹ ਸਾਡੇ ਸੂਬੇ ਦੇ ਨੇਤਾ ਹੈਗੇ ਆ। ਜਿਸ ਕਦਰ ਪੰਜਾਬ ਦੀ ਤਬਾਹੀ ਹੋਈ ਹੈ, ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਪੰਜਾਬ ਨੂੰ ਇਸ ਸੰਕਟ ਚੋਂ ਕਿਵੇਂ ਕੱਢਿਆ ਜਾ ਸਕਦਾ ਹੈ। ਅੱਜ ਵੀ ਉਹ ਵੱਡੇ ਪੱਧਰ ਦੀ ਮੀਟਿੰਗ ਕਰਕੇ ਕਿ ਕੀ ਕੀ ਸਟੈਪਸ ਲਏ ਜਾ ਸਕਦੇ ਹੈ, ਕਿਹੜੇ ਕਿਹੜੇ ਖੇਤਰ 'ਚ ਕਿਹੜੇ ਕਿਹੜੇ ਸਟੈਪਸ ਲੈਣ ਦੀ ਲੋੜ ਹੈਗੀ ਹੈ। ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਆਪਾਂ ਗੱਲ ਕਰਕੇ ਹਟੇ ਹਾਂ, ਉਹ ਵੀ ਇਸੇ ਮੰਤਵ ਲਈ ਬੁਲਾਇਆ ਗਿਆ। ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ, ਉਹ ਵੀ ਕੇਂਦਰ ਨੂੰ ਇਸ ਲਈ ਬੇਨਤੀ ਕਰ ਰਿਹਾ। ਔਰ ਹਰ ਦੂਜੇ ਚੌਥੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਗੱਲ ਦੁਹਰਾਉਂਦੇ ਆ ਕਿ ਮੈਂ ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰ ਰਿਹਾ, ਮੈਂ ਕੇਂਦਰ ਤੋਂ ਕੋਈ ਦਾਨ ਨਹੀਂ ਮੰਗ ਰਿਹਾ, ਹੱਕ ਦੀ ਗੱਲ ਕਰ ਰਿਹਾ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਸੇ ਤਰੀਕੇ ਨਾਲ ਮਿਸ਼ਨ ਚੜ੍ਹਦੀ ਕਲਾ ਉਹਦਾ ਐਲਾਨ ਕੀਤਾ। ਦੁਨੀਆ ਭਰ ਜਿਹੜੇ ਬੈਠੇ ਪੰਜਾਬੀ ਹੈ, ਪੰਜਾਬੀ ਬਹੁਤ ਵੱਡੇ ਦਰਿਆ ਦਿਲ ਹੈ, ਉਹ ਤਾਂ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਜਾ ਕੇ ਸੰਕਟ ਦੇ ਵੇਲੇ ਮਦਦ ਕਰਦੇ, ਕਿਤੇ ਹੜ੍ਹ ਆਏ ਹੋਣ, ਚਾਹੇ ਕਿਤੇ ਹੋਰ ਇਸ ਤਰ੍ਹਾਂ ਕੁਦਰਤੀ ਆਫਤਾਂ ਆਈਆਂ ਹੋਣ। ਤੇ ਹੁਣ ਉਹਨਾਂ ਦੇ ਅਕਸਰ ਜਿਹੜੇ ਬਾਹਰ ਬੈਠੇ ਹੁੰਦੇ ਪੰਜਾਬ ਨੂੰ ਕਹਿੰਦੇ ਕਿ ਸਾਡਾ ਪੇਕਾ ਘਰ ਹੈ। ਜੇ ਪੇਕਾ ਘਰ ਸੰਕਟ ਦਾ ਸ਼ਿਕਾਰ ਹੋਵੇ, ਅੱਥਰੂ ਵਹਿ ਰਹੇ ਹੋਣ, ਤਾਂ ਫਿਰ ਪੰਜਾਬੀ ਕਿਵੇਂ ਚੁੱਪ ਕਰਕੇ ਬੈਠ ਸਕਦੇ ਆ? ਸੋ ਉਹਨਾਂ ਨੇ ਇੱਕ ਅਪੀਲ ਕੀਤੀ ਬੜੀ ਭਾਵਕ, ਮਿਸ਼ਨ ਪੰਜਾਬ ਦੀ ਗੱਲ ਕਰਦੇ ਹਾਂ ਕਿ ਤੁਸੀਂ ਪੰਜਾਬ ਨੂੰ ਸੰਕਟ ਚੋਂ ਕੱਢਣ ਲਈ ਆਓ ਆਪਾਂ ਸਾਰੇ ਰਲ ਕੇ ਉਪਰਾਲਾ ਕਰੀਏ। ਮੁੱਖ ਮੰਤਰੀ ਨੇ ਬੜਾ ਵੱਡਾ ਇਸ ਗੱਲ ਦੇ ਲਈ ਹੋਕਾ ਦਿੱਤਾ, ਜੋ ਕੁਝ ਕੀਤਾ ਜਾ ਸਕਦਾ। ਉਹ ਕਹਿੰਦੇ ਕਿ ਮੈਂ ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗਾ ਜਦੋਂ ਤੱਕ ਪੰਜਾਬੀਆਂ ਨੂੰ ਸੰਕਟ ਚੋਂ ਬਾਹਰ ਕੱਢ ਨਹੀਂ ਲੈਂਦਾ। ਸੋ ਮਿਸ਼ਨ ਚੜ੍ਹਦੀ ਕਲਾ, ਚੜ੍ਹਦੀ ਕਲਾ ਆਪਣੇ ਆਪ 'ਚ ਜਿੱਦਾਂ ਆਪਾਂ ਕਹਿੰਦੇ ਪੰਜਾਬ ਦੀ ਚੜ੍ਹਦੀ ਕਲਾ ਦਾ ਸੰਕੇਤ ਹੈ, ਜਿੱਥੇ ਦੂਜੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਵੱਖ-ਵੱਖ ਪਾਰਲੀਮੈਂਟ ਮੈਂਬਰ, ਵਿਧਾਨ ਸਭਾ, ਕੈਬਨਿਟ ਮੈਂਬਰ ਮਦਦ ਕਰਨ ਲੱਗੇ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ। ਅੱਜ ਵੀ ਮੈਂ ਦੇਖ ਰਿਹਾ ਸੀ ਹਰਭਜਨ ਸਿੰਘ ਜਿਹੜੇ ਪਾਰਲੀਮੈਂਟ ਮੈਂਬਰ ਹੈ, ਦੂਜੇ ਆਗੂ ਹੈ, ਉਹ ਵੱਖ-ਵੱਖ ਥਾਵਾਂ ਤੇ ਜੋ ਜੋ ਰਾਹਤ ਪਹੁੰਚਾ ਸਕਦੇ ਆ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਐਮ ਐਲ ਏ ਹੈ, ਚਾਹੇ ਪਾਰਲੀਮੈਂਟ ਮੈਂਬਰ ਹੈ, ਉਹ ਥਾਂ ਥਾਂ ਹੀ ਲੱਗਿਆ, ਕਿਉਂਕਿ ਆਫਤ ਇੰਨੀ ਵੱਡੀ ਹੈ, ਇਹ ਨਹੀਂ ਸਮਝ ਲੱਗ ਰਹੀ ਕਿ ਕਿੱਥੋਂ ਜਾ ਕੇ ਮਦਦ ਕੀਤੀ ਜਾਵੇ ਤੇ ਕਿੱਥੋਂ ਜਾ ਕੇ ਨਹੀਂ ਕੀਤੀ ਜਾਵੇ।
ਜੀ ਜੀ ਹੂੰ ਬਿਲਕੁਲ।
ਕਿਤੇ ਕਿਸੇ ਨੂੰ ਡੰਗਰਾਂ ਦੇ ਚਾਰੇ ਦੀ ਲੋੜ ਹੈ, ਕਿਸੇ ਨੂੰ ਤਰਪਾਲਾਂ ਦੀ ਲੋੜ ਹੈ, ਕਿਤੇ ਜਿਹੜਾ ਬਿਮਾਰੀਆਂ ਬੁਰੀ ਤਰ੍ਹਾਂ ਫੈਲੀਆਂ ਹੈ, ਕਿਤੇ ਜ਼ਮੀਨ ਨਹੀਂ ਲੱਭਦੀ, ਕਿਤੇ ਮਕਾਨ ਨਹੀਂ ਲੱਭਦਾ।
ਹੂੰ
ਪੰਜਾਬ 'ਚ ਐਡੀ ਵੱਡੀ ਤਬਾਹੀ ਸ਼ਾਇਦ ਕਦੇ ਕਿਸੇ ਨੂੰ ਇਹ ਮਾੜੇ ਦਿਨ ਨਾ ਦੇਖਣੇ ਪਏ ਹੋਣ ਜੋ ਅੱਜ ਪੰਜਾਬ ਭੁਗਤ ਰਿਹਾ।
ਜੀ ਜੀ
ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦਾ ਦਿੱਤਾ ਕਿ ਆਓ ਨਵੇਂ ਸਿਰੇ ਤੋਂ ਰਲ ਕੇ ਪੰਜਾਬ ਨੂੰ ਸਿਰਜੀਏ ਔਰ ਪਾਰਟੀ ਗਰੁੱਪ ਬੰਦੀ ਤੋਂ ਉੱਪਰ ਉੱਠ ਕੇ ਪੰਜਾਬੀਆਂ ਦੀ ਮਦਦ ਦੀ ਲੋੜ ਹੈ।
ਜੀ।
ਔਰ ਇਹ ਕਿਹਾ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਪੰਜਾਬੀ ਹੈ ਉਹਨਾਂ ਵੱਲੋਂ ਵੀ ਇੱਕ ਚੰਗਾ ਭਰਵਾਂ ਹੁੰਗਾਰਾ ਉਹਨਾਂ ਦੇ ਸੱਦੇ ਨੂੰ ਮਿਲ ਰਿਹਾ ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਪੰਜਾਬੀਆਂ ਦੀ, ਸਿੱਖਾਂ ਦੀ ਮਿਨੀ ਪਾਰਲੀਮੈਂਟ ਦੀ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ, ਇੱਕ ਵੈਬਸਾਈਟ ਜਾਰੀ ਕੀਤੀ ਗਈ ਹੈ। ਤਖਤ ਅਕਾਲ ਜਿਹੜੇ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਜਿਸ ਦਾ ਨਾਮ ਹੈ ਸਰਕਾਰੇ ਖਾਲਸਾ ਡਾਟ ਓ ਆਰ ਜੀ। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਡੋਨੇਸ਼ਨ ਕਰ ਸਕਦੇ ਹੋ, ਜਿਹੜੀ ਕਿ ਹੜ੍ਹ ਪੀੜਤਾਂ ਦੇ ਲਈ ਸਾਰੀ ਉਹ ਜਿਹੜੀ ਰਾਸ਼ੀ ਹੈ ਉਹ ਵਰਤੀ ਜਾਵੇਗੀ। ਕੱਲੀ ਸਰਕਾਰ ਨਹੀਂ, ਜਿਹੜੀ ਵੱਡੇ ਪੱਧਰ ਦੇ ਉੱਪਰ ਜਥੇਬੰਦੀਆਂ ਨੇ ਜਾਂ ਕਹਿ ਲਓ ਕਿ ਵੱਡੇ ਪੱਧਰ ਦੇ ਉੱਪਰ ਜਿਸ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ ਨੇ, ਸਾਰੇ ਬੜਾ ਕੰਮ ਕਰ ਰਹੇ ਨੇ ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇਹ ਐਫਰਟਸ ਕੀਤੇ ਜਾ ਰਹੇ ਨੇ।
ਬਿਲਕੁਲ ਸਹੀ ਹੈ ਕਿ ਦੇਖੋ ਸਰਕਾਰ, ਜਿੱਦਾਂ ਆਪਾਂ ਕਹਿ ਰਹੇ ਕਿ ਸਰਕਾਰ ਸੂਬੇ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ, ਉਹਨਾਂ ਵੱਲੋਂ ਤਾਂ ਕਰਨਾ ਹੀ ਕਰਨਾ ਹੈ, ਪਰ ਸਮਾਜਿਕ ਜਥੇਬੰਦੀਆਂ ਜਿੱਦਾਂ ਆਪਾਂ ਪਹਿਲਾਂ ਵੀ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਮਾਲਵੇ 'ਚ ਲੋਕ ਕਿਸਾਨ ਆਮ ਪਿੰਡਾਂ ਵਾਲੇ ਜਿਉਂ ਟਰਾਲੀਆਂ ਟਰੈਕਟਰ ਜੋੜ ਕੇ ਤੁਰਦੇ ਹੈ ਔਰ ਕਈ ਵਿਚਾਰੇ ਬਦਕਿਸਮਤ ਰਸਤੇ 'ਚ ਹਾਦਸਿਆਂ ਦਾ ਸ਼ਿਕਾਰ ਵੀ ਹੋਏ ਹੈ।
ਹੂੰ
ਮਦਦ ਕਰਨ ਪਹੁੰਚਦੇ ਪਹੁੰਚਦੇ ਕਿਤੇ ਕਿਹੋ ਜਿਹਾ ਮੌਸਮ, ਕਿਤੇ ਰਾਤ, ਕਿਤੇ ਦਿਨ, ਕਿਤੇ ਕਿੱਦਾਂ ਦਾ ਮਾਹੌਲ, ਜਿੱਦਾਂ ਦਾ ਪੰਜਾਬ ਜੂਝ ਰਿਹਾ, ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਕਿਤੇ ਕੋਈ ਸੱਪਾਂ ਨਾਲ ਮਰ ਰਿਹਾ, ਕਿਤੇ ਕੋਈ ਡੁੱਬ ਕੇ ਮਰ ਗਿਆ, ਕੋਈ ਇਸ ਕਰਕੇ ਮਰ ਗਿਆ ਕਿ ਆਪਣੇ ਖੇਤ ਨੂੰ ਦੇਖਣ ਗਿਆ ਤਾਂ ਖੇਤ ਤਬਾਹੀ ਦਾ ਮੰਜ਼ਰ ਸੀ, ਬਰਦਾਸ਼ਤ ਨਹੀਂ ਕਰ ਰਿਹਾ, ਦਿਲ ਦਾ ਦੌਰਾ ਪੈ ਗਿਆ ਤੇ ਜਾਨ ਚਲੀ ਗਈ।
ਬਿਲਕੁਲ ਹੋਏ। ਹੂੰ
ਜਿਹੜੇ ਜਿਉਂਦੇ ਵੀ ਹੈ ਕਈ, ਉਹ ਕਹਿੰਦੇ ਕਿ ਇਸ ਤਾਂ ਮਰਿਆਂ ਨਾਲੋਂ ਵੀ ਮਾੜੇ ਆ, ਭੈੜੇ ਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਸਮਾਜ ਸੇਵੀ ਜਥੇਬੰਦੀਆਂ ਵੱਖ-ਵੱਖ, ਜਿਵੇਂ ਆਪਾਂ ਕਹਿੰਦੇ ਹਾਂ ਕਲਾਕਾਰ ਹੈ, ਚਾਹੇ ਫਿਲਮੀ ਦੁਨੀਆ ਨਾਲ ਜੁੜੇ ਹੋਏ, ਚਾਹੇ ਸੰਗੀਤ ਦੀ ਦੁਨੀਆ ਨਾਲ ਜੁੜੇ ਹੋਏ ਆ, ਇੱਦਾਂ ਹੀ ਜਿਹੜਾ ਹੈਗਾ ਧਾਰਮਿਕ ਸੰਸਥਾਵਾਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਚਾਰਾ ਕਰ ਰਹੀ ਹੈ। ਅਕਾਲ ਤਖਤ ਦੇ ਜਥੇਦਾਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਗੜਗੱਜ ਸਾਹਿਬ ਦਾ। ਗੜਗੱਜ ਸਾਹਿਬ ਨੇ ਅੱਜ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦਾ ਐਲਾਨ ਕੀਤਾ ਕਿ ਤੁਸੀਂ ਸਾਡੇ ਨਾਲ ਇਸ ਐਪ ਦੇ ਰਾਹੀਂ ਸੰਪਰਕ ਕਰੋ, ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਅਸੀਂ ਤੁਹਾਡੀ ਮਦਦ ਕਰਾਂਗੇ, ਉੱਥੇ ਉਹ ਪਹੁੰਚਾਈ ਜਾਵੇ ਤਾਂ ਕਿ ਸਹੀ ਤੇ ਅਸਲ ਜਿਹੜੇ ਲੋੜਵੰਦ ਹੈ ਉਹਨਾਂ ਦੀ ਮਦਦ ਹੋ ਸਕੇ ਔਰ ਦੋਹਰ ਵੀ ਨਾ ਪਵੇ ਕਿ ਇੱਕੋ ਥਾਂ ਜਿਹੜਾ ਸਮਾਨ ਜਾ ਰਿਹਾ ਦੂਜੀ ਤੇ ਵੀ ਉੱਥੇ ਉਸੇ ਤਰੀਕੇ ਨਾਲ, ਯਾਨੀ ਜਿੰਨੀ ਕਿਸੇ 'ਚ ਪਹੁੰਚ ਹੈ, ਜਿੰਨਾ ਕਿਸੇ ਦਮ ਹੈ, ਸਾਰੇ ਪੰਜਾਬ ਨੂੰ ਬਚਾਉਣ ਦੇ ਲਈ ਲੱਗੇ ਹੋਏ ਹੈ। ਇਸੇ ਕਰਕੇ ਆਪਾਂ ਅਕਸਰ ਕਹਿੰਦੇ ਹਾਂ ਕਿ ਪੰਜਾਬ ਮਾਨਵਤਾ ਦਾ ਸੁਨੇਹਾ ਦਿੰਦਾ ਹੈ।
ਜੀ ਜੀ
ਇਹੀ ਮਾਨਵਤਾ ਦਾ ਸੁਨੇਹਾ ਅੱਜ ਪੰਜਾਬ ਦੇ ਕੰਮ ਆ ਰਿਹਾ।
ਹੂੰ
ਅੱਜ ਪੰਜਾਬ ਦੇ ਜੇ ਯੂਪੀ ਤੋਂ ਚੱਲ ਕੇ ਮੁਸਲਮਾਨ ਆ ਰਹੇ ਆ, ਵੱਖ ਵੱਖ ਧਰਮਾਂ ਦੇ ਲੋਕ ਆ ਰਹੇ, ਇਸੇ ਕਰਕੇ ਆ ਰਹੇ ਕਿ ਉਹ ਸਾਰੇ ਜਾਣਦੇ ਕਿ ਪੰਜਾਬ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਸੂਬਾ ਤੇ ਸੂਬੇ ਦੇ ਲੋਕ ਜੇ ਸੰਕਟ 'ਚ ਹੈ, ਆਓ ਆਪਾਂ ਵੀ ਇਹਨਾਂ ਨੂੰ ਗਲ ਨਾਲ ਲਾਈਏ ਤੇ ਸੰਕਟ ਤੋਂ ਬਾਹਰ ਲੈ ਕੇ।
ਜੀ ਜੀ
ਵੱਡੀਆਂ ਸੰਸਥਾਵਾਂ ਵੀ ਇਸ ਕੰਮ 'ਚ ਲੱਗੀਆਂ ਵੀਆਂ, ਜੁਟੀਆਂ ਵੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਭਾਖੜਾ ਡੈਮ ਦਾ ਕਰਾਂਗੇ। ਭਾਖੜਾ ਡੈਮ ਦੇ ਨਾਲ ਜਿਸ ਤਰ੍ਹਾਂ ਦਾ ਕਾਟੋ ਕਲੇਸ਼ ਚੱਲ ਰਿਹਾ ਉਹ ਜੱਗ ਜ਼ਾਹਿਰ ਹੈ, ਪਰ ਇਸ ਸਮੇਂ ਦੇ ਵਿਚਕਾਰ ਇੱਕ ਅਹਿਮ ਮੀਟਿੰਗ ਹੁੰਦੀ ਹੈ, ਬੀਬੀਐਮਬੀ ਦੀ ਟੈਕਨੀਕਲ ਕਮੇਟੀ ਦੀ ਮੀਟਿੰਗ ਹੈ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸਾਰਿਆਂ ਦੇ ਉੱਚ ਅਧਿਕਾਰੀ ਪਹੁੰਚੇ ਸੀ ਤੇ ਇੱਥੇ ਰੌਲਾ ਪਿਆ ਹੈਗਾ ਵੱਧ ਪਾਣੀ ਛੱਡਣ ਦਾ। ਵੱਧ ਪਾਣੀ ਕਹਿੰਦੇ ਕਿਉਂ ਛੱਡਿਆ ਗਿਆ, ਜਦੋਂ ਤੁਹਾਨੂੰ ਕਿਹਾ ਗਿਆ ਸੀ ਕਿ ਇੰਨਾ ਪਾਣੀ ਨਹੀਂ ਛੱਡਣਾ? ਤਾਂ ਇਸ ਮਸਲੇ ਤੇ ਸਖਤ ਰੋਸ ਹੈ ਜਿਹੜਾ ਉਹ ਖਾਸ ਕਰਕੇ ਪੰਜਾਬ ਨੇ ਜਤਾਇਆ। ਜੀ
ਦੇਖੋ, ਬੜਾ ਅਹਿਮ ਸਵਾਲ ਹੈ ਜਦੋਂ ਆਪਾਂ ਹੜ੍ਹਾਂ ਦੀ ਸੰਕਟ ਦੀ ਗੱਲ ਕਰਦੇ ਹਾਂ। ਪਹਿਲੀ ਗੱਲ ਤਾਂ ਜੇ ਸਿਧਾਂਤਕ ਤੌਰ ਤੇ ਦੇਖਿਆ ਜਾਵੇ, ਭਾਖੜਾ ਡੈਮ ਪੰਜਾਬ ਦੀ ਅਗਵਾਈ ਹੇਠ ਆਉਣਾ ਚਾਹੀਦਾ, ਪੰਜਾਬ ਦੀ ਨਿਗਰਾਨੀ, ਪੰਜਾਬ ਦੀ ਸਪੁਰਦਗੀ 'ਚ ਹੋਣਾ ਚਾਹੀਦਾ, ਕਿਉਂਕਿ ਜਦੋਂ ਸੰਕਟ ਆਉਂਦਾ, ਸਥਿਤੀ ਆਉਂਦੀ ਹੈ, ਕੌਣ ਸਾਹਮਣਾ ਕਰ ਰਿਹਾ?
ਹੂੰ
ਪੰਜਾਬ ਕਰ ਰਿਹਾ ਤੇ ਕੰਟਰੋਲ ਕਰ ਰਿਹਾ ਕੇਂਦਰ। ਯਾਨੀ ਬੜਾ ਅਜੀਬ ਇਤਫਾਕ ਹੈ ਕਿ ਉਸ ਭਾਖੜਾ ਬੋਰਡ ਦਾ ਸਿੱਧੇ ਤੌਰ ਤੇ ਸੰਬੰਧ ਪੰਜਾਬ ਨਾਲ ਹੈ, ਕੋਈ ਦੂਜੇ ਸੂਬਿਆਂ ਨਾਲ ਹੈ, ਪਰ ਮੁੱਖ ਜਿਹੜਾ ਧਿਰ ਪੰਜਾਬ ਹੈ ਤੇ ਕੰਟਰੋਲ ਕੇਂਦਰ ਦਾ ਹੈ।
ਬਿਲਕੁਲ
ਇੱਕ ਪਾਸੇ ਅਸੀਂ ਫੈਡਰਲ ਢਾਂਚੇ ਦੀਆਂ ਗੱਲਾਂ ਕਰਦੇ ਹਾਂ, ਦੂਜੇ ਪਾਸੇ ਜਿਹੜੇ ਸੂਬਿਆਂ ਨਾਲ ਸੰਬੰਧਿਤ ਅਦਾਰੇ ਹੈ ਜਿਹੜੇ ਹੋਣੇ ਚਾਹੀਦੇ ਹੈ, ਉਹਨਾਂ ਦੇ ਕੰਟਰੋਲ ਕੇਂਦਰ ਦਾ। ਹੁਣ ਪੰਜਾਬ ਇਹ ਕਹਿ ਰਿਹਾ ਕਿ ਜੇ ਤੁਸੀਂ ਸਮੇਂ ਸਿਰ ਪਾਣੀ ਛੱਡਿਆ ਹੁੰਦਾ, ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਲੋੜ ਸੀ ਉਹਦੇ ਮੁਤਾਬਕ ਪਾਣੀ ਛੱਡਦੇ ਰਹਿੰਦੇ, ਤਾਂ ਸ਼ਾਇਦ ਐਡਾ ਸੰਕਟ ਨਾ ਆਉਂਦਾ। ਅਚਾਨਕ ਕਹਿੰਦੇ ਤੁਸੀਂ ਤਾਂ ਪੰਜਾਬ ਵਾਲਿਆਂ ਨੂੰ ਪੁੱਛਦੇ ਨਹੀਂ। ਭਾਖੜਾ ਬੋਰਡ ਦੀ ਮੈਨੇਜਮੈਂਟ ਦੇਖਦੀ ਹੈ ਕਿ ਕਦੋਂ ਪਾਣੀ ਛੱਡਣਾ, ਕਦੋਂ ਨਹੀਂ ਛੱਡਣਾ। ਕਈ ਵਾਰੀ ਇਕੱਠਾ ਪਾਣੀ ਛੱਡ ਦਿੰਦੇ ਆ। ਇਕੱਠਾ ਪਾਣੀ ਹੁਣ ਭਾਖੜਾ ਬੋਰਡ ਤੋਂ ਜਾਏਗਾ ਅੱਗੇ ਤੁਸੀਂ ਬੰਨ੍ਹ ਕੇ ਜੇ ਕਈ ਬੰਨਾਂ ਨੂੰ ਢਾਹ ਲਾਏਗਾ ਜਾ ਕੇ ਤੇ ਹੜ੍ਹ ਦੀ ਸ਼ੇਪ ਧਾਰਨ ਕਰ ਲੈਂਦਾ। ਇਹ ਤਾਂ ਪੰਜਾਬ ਵਾਲਿਆਂ ਨੂੰ ਇਹ ਇਤਰਾਜ਼ ਹੈ। ਹੁਣ ਜਿਸ ਮੁੱਦੇ ਦਾ ਆਪਾਂ ਗੱਲ ਕਰ ਰਹੇ ਹਾਂ, ਦੇਖੋ ਇਹ ਕਹਿੰਦੇ ਸੀ ਕਿ ਅਸੀਂ ਤਾਂ ਸੱਤਰ ਹਜ਼ਾਰ ਕਿਊਸਿਕ ਪਾਣੀ ਛੱਡਣਾ ਹੈ। ਪੰਜਾਬ ਵਾਲੇ ਕਹਿੰਦੇ ਕਿ ਕਿਉਂ ਡੁਬੋਣ ਲੱਗੇ ਹੋ ਤੁਸੀਂ ਪੰਜਾਬ ਨੂੰ? ਪੰਜਾਬ ਅੜਿਆ ਇਸ ਗੱਲ ਤੇ ਮੀਟਿੰਗ ਦੇ ਵਿੱਚ ਕਿ ਨਹੀਂ, ਇਹ ਨਹੀਂ ਹੋਏਗਾ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਪੰਤਾਲੀ ਹਜ਼ਾਰ ਕਿਊਸਿਕ ਜਿਹੜਾ ਹੈਗਾ ਪਾਣੀ ਭਾਖੜਾ ਬੋਰਡ ਤੋਂ ਛੱਡਿਆ ਜਾ ਰਿਹਾ, ਯਾਨੀ ਕਿੱਥੇ ਸੱਤਰ ਹਜ਼ਾਰ ਕਿਊਸਿਕ ਤੇ ਕਿੱਥੇ ਪੰਤਾਲੀ ਹਜ਼ਾਰ ਕਿਊਸਿਕ। ਯਾਨੀ ਪਹਿਲਾਂ ਚਾਲੀ ਹਜ਼ਾਰ ਸੀ, ਚਾਲੀ ਤੋਂ ਸਿੱਧਾ ਹੀ ਸੱਤਰ। ਤਾਂ ਪੰਜਾਬ ਨੇ ਕਿਹਾ ਕਿ ਪੰਜ ਹਜ਼ਾਰ ਕਿਊਸਿਕ ਵਧਾਓ, ਚਾਲੀ ਤੋਂ ਵਧਾ ਕੇ ਪੰਤਾਲੀ ਕੀਤਾ, ਪੰਤਾਲੀ ਹਜ਼ਾਰ ਕਿਊਸਿਕ ਪਾਣੀ ਜਾ ਰਿਹਾ।
ਜੀ ਜੀ
ਸੋ ਕੋਈ ਨਾ ਕੁਝ ਕੰਟਰੋਲ ਆ, ਪਰ ਇਹਦੇ ਬਾਵਜੂਦ ਕੁਦਰਤ ਜਿਹੜੀ ਹੈਗੀ, ਜਿੱਦਾਂ ਦੀਆਂ ਬਾਰਿਸ਼ਾਂ ਲਗਾਤਾਰ ਹੋ ਰਹੀਆਂ, ਪੌਂਗ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਹੈ।
ਹੂੰ
ਹੁਣ ਉਹ ਪਾਣੀ ਜਦੋਂ ਛੱਡਿਆ ਜਾਂਦਾ ਪੌਂਗ ਡੈਮ ਵਾਲਾ, ਉਹ ਬਿਆਸ ਜਾ ਕੇ ਮਾਰ ਕਰਦਾ।
ਜੀ ਜੀ
ਅੱਜ ਦੀ ਜਿਹੜੀ ਤਾਜ਼ਾ ਰਿਪੋਰਟ ਹੈ ਉਹ ਹੈ ਕਿ ਫਾਜ਼ਿਲਕਾ 'ਚ, ਫਿਰੋਜ਼ਪੁਰ ਦੇ ਖੇਤਰ 'ਚ ਨਵੇਂ ਸਿਰੇ ਤੋਂ ਹੜ੍ਹ ਦੇ ਪਾਣੀ ਨੇ ਜਾ ਕੇ ਮਾਰ ਕੀਤੀ ਹੈ। ਇੱਦਾਂ ਹੀ ਪੰਜਾਬ ਵਾਲੇ ਇਹ ਵੀ ਕਹਿ ਰਹੇ ਕਿ ਤੁਸੀਂ ਭਾਖੜਾ ਬੋਰਡ ਵਾਲਿਆਂ ਨੂੰ ਕਹਿ ਰਹੇ ਕਿ ਤੁਸੀਂ ਜਿਹੜਾ ਭਾਖੜਾ ਡੈਮ ਹੈ, ਉਹ ਜਿਹੜਾ ਖਤਰੇ ਦਾ ਨਿਸ਼ਾਨ ਹੈ, ਉਹ ਦੋ ਚਾਰ ਫੁੱਟ ਪਹਿਲਾਂ ਨਾਲੋਂ ਘਟਾ ਕੇ ਤੈਅ ਕਰੋ, ਕਿਉਂਕਿ ਤੁਸੀਂ ਖਤਰੇ ਦਾ ਨਿਸ਼ਾਨ ਉਡੀਕਦੇ ਰਹਿੰਦੇ ਹੋ, ਵੱਡੀ ਪੱਧਰ ਤੇ ਜਾ ਕੇ ਪਾਣੀ ਫੇਰ ਛੱਡਦੇ ਹੋ।
ਜੀ ਜੀ
ਜੇ ਖਤਰੇ ਦਾ ਨਿਸ਼ਾਨ ਹੀ ਕੁਝ ਫੁੱਟ ਹੇਠਾਂ ਹੋਵੇ, ਉਹ ਤੋਂ ਉੱਪਰ ਜਦੋਂ ਵੱਧ ਦਾ ਪਾਣੀ ਛੱਡੋ, ਦਿੱਕਤ ਨਾ ਆਵੇ।
ਹੂੰ ਜੀ ਜੀ
ਸੋ ਡੁੱਬਦਾ ਪੰਜਾਬ ਹੈ ਤੇ ਤਮਾਸ਼ਾ ਕੋਈ ਹੋਰ ਦੇਖਦਾ ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਦੇ ਵਿੱਚ ਅਹਿਮ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਕੱਲ੍ਹ ਇਸੇ ਤਰ੍ਹਾਂ ਫਿਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।